ਉੱਨੀ ਸੌ ਚੁਰਾਸੀ ਉਹ ਸਾਲ ਜਦੋਂ ਦੇਸ਼ ਦੀ ਰੂਹ ਹਿੱਲ ਗਈ ਸੀ, ਦਿੱਲੀ ਦੇ ਰਸਤੇ ਸਿੱਖਾਂ ਦੇ ਖੂਨ ਨਾਲ ਲਾਲ ਹੋ ਗਏ ਸਨ ਤੇ ਉਸ ਸਮੇਂ ਇੱਕ ਨਾਮ ਸਾਹਮਣੇ ਆਇਆ, ਅਮਿਤਾਭ ਬੱਚਨ। ਉਸ ਸਮੇਂ ਦਾ ਸਭ ਤੋਂ ਵੱਡਾ ਸਿਤਾਰਾ, ਜਿਹਨੂੰ ਲੋਕ ਸ਼ਹਿਨਸ਼ਾਹ ਕਹਿੰਦੇ ਸਨ, ਉਹਨਾਂ ਤੇ ਦੋਸ਼ ਲੱਗੇ ਕਿ ਉਹਨਾਂ ਨੇ ਟੀਵੀ ਤੇ ਕਿਹਾ, "ਖੂਨ ਦਾ ਬਦਲਾ ਖੂਨ ਨਾਲ ਲਿਆ ਜਾਵੇਗਾ।" ਇਹ ਲਫ਼ਜ਼ ਜੋ ਦਿਲਾਂ ਨੂੰ ਜਲਾ ਗਏ ਤੇ ਹਜ਼ਾਰਾਂ ਜ਼ਿੰਦਗੀਆਂ ਲੈ ਗਏ। ਪਰ ਅਮਿਤਾਭ ਬੱਚਨ ਨੇ ਹਰ ਵਾਰ ਇਹ ਗੱਲ ਨਕਾਰ ਦਿੱਤੀ। ਉਹ ਕਹਿੰਦੇ ਨੇ, "ਮੈਂ ਕਿਸੇ ਵੀ ਤਰ੍ਹਾਂ ਦੀ ਹਿੰਸਾ ਨਾਲ ਨਹੀਂ ਜੁੜਿਆ।" ਉਸ ਸਮੇਂ ਉਹ ਸਿਰਫ ਇੱਕ ਮਾਂ ਵਰਗੀ ਸ਼ਖਸੀਅਤ ਇੰਦਰਾ ਗਾਂਧੀ ਦੀ ਮੌਤ ਤੋਂ ਦੁਖੀ ਸਨ। ਬਾਅਦ ਵਿੱਚ ਅਮਰੀਕਾ ਦੀ ਕੋਰਟ ਵਿੱਚ ਵੀ ਕੇਸ ਚੱਲਿਆ, ਪਰ ਸਬੂਤਾਂ ਦੀ ਘਾਟ ਕਾਰਨ ਮਾਮਲਾ ਖਾਰਜ ਕਰ ਦਿੱਤਾ ਗਿਆ। ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਸਵਾਲ ਅੱਜ ਵੀ ਜਿਉਂਦੇ ਨੇ ਕਿ ਉਹ ਸੱਚਮੁੱਚ ਕਸੂਰਵਾਰ ਸਨ ਜਾਂ ਸਿਰਫ ਰਾਜਨੀਤੀ ਦਾ ਹਿੱਸਾ। ਸਮਾਂ ਬੀਤ ਗਿਆ, ਪਰ ਉੱਨੀ ਸੌ ਚੁਰਾਸੀ ਦੇ ਉਹ ਜ਼ਖਮ ਅੱਜ ਵੀ ਤਾਜ਼ਾ ਨੇ ਤੇ ਹਰ ਵਾਰ ਜਦੋਂ ਇਹ ਮਾਮਲਾ ਉੱਠਦਾ ਹੈ, ਇੱਕ ਹੀ ਸਵਾਲ ਗੂੰਜਦਾ ਹੈ ਕਿ ਸੱਚ ਕਦੋਂ ਸਾਹਮਣੇ ਆਵੇਗਾ? ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਫਿਰ ਇੱਕ ਪੰਜਾਬੀ ਸਿਤਾਰਾ ਖੜ੍ਹਾ ਹੈ, ਸਿੱਖ ਕੌਮ ਦੀ ਆਵਾਜ਼ ਵਜੋਂ ਦਿਲਜੀਤ ਦੋਸਾਂਝ, ਜਿਹਨੂੰ ਹਾਲ ਹੀ ਵਿੱਚ ਕਈ ਧਮਕੀਆਂ ਮਿਲੀਆਂ ਨੇ, ਕਿਉਂਕਿ ਕਿ ਉਹਨਾਂ ਨੇ ਹਾਲ ਹੀ ਵਿੱਚ ਅਮਿਤਾਭ ਬੱਚਨ ਦੇ ਇੱਕ ਸ਼ੋਅ ਕੌਣ ਬਣੇਗਾ ਕਰੋੜਪਤੀ ਵਿੱਚ ਹਿੱਸਾ ਲਿਆ ਸੀਗਾ, ਜਿਸ ਤੋਂ ਬਾਅਦ ਸਿੱਖ ਫੋਰ ਜਸਟਿਸ ਦੇ ਲੀਡਰ ਗੁਰਪਤਵੰਤ ਪੰਨੂ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਉਹ ਕਹਿੰਦੇ ਨੇ ਕਿ ਦਿਲਜੀਤ ਨੇ ਸਿੱਖ ਕਮਿਊਨਿਟੀ ਦੀ ਭਾਵਨਾ ਨੂੰ ਠੇਸ ਪਹੁੰਚਾਈ ਹੈ, ਕਿਉਂਕਿ ਅਮਿਤਾਭ ਨੂੰ ਉਹ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਨਾਲ ਜੋੜ ਕੇ ਵੇਖਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇ ਦਿਲਜੀਤ ਇੱਕ ਨਵੰਬਰ ਨੂੰ ਆਸਟ੍ਰੇਲੀਆ ਵਿੱਚ ਕੰਸਰਟ ਕਰਨਗੇ ਤਾਂ ਉਹ ਪ੍ਰਦਰਸ਼ਨ ਲਈ ਤਿਆਰ ਰਹਿਣ। ਪਰ ਦਿਲਜੀਤ ਵੱਲੋਂ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ। ਉਹ ਹਮੇਸ਼ਾ ਦੀ ਤਰ੍ਹਾਂ ਸ਼ਾਂਤ ਨੇ ਤੇ ਆਪਣੀ ਕਲਾ ਨਾਲ ਲੋਕਾਂ ਦਾ ਦਿਲ ਜਿੱਤ ਰਹੇ ਨੇ। ਸਮਾਂ ਬੀਤ ਗਿਆ, ਪਰ ਉੱਨੀ ਸੌ ਚੁਰਾਸੀ ਦੇ ਉਹ ਜ਼ਖਮ ਅੱਜ ਵੀ ਤਾਜ਼ਾ ਨੇ ਤੇ ਹਰ ਵਾਰ ਜਦੋਂ ਵੀ ਇਹ ਮਸਲਾ ਉੱਠਦਾ ਹੈ, ਇੱਕ ਹੀ ਸਵਾਲ ਗੂੰਜਦਾ ਹੈ ਕਿ ਸੱਚ ਕਦੋਂ ਸਾਹਮਣੇ ਆਵੇਗਾ? ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ। ਉੱਨੀ ਸੌ ਚੁਰਾਸੀ ਚ ਸਿਤਾਰਿਆਂ ਤੋਂ ਸਵਾਲ ਪੁੱਛੇ ਗਏ ਸਨ, ਅੱਜ ਫੇਰ ਇੱਕ ਸਿਤਾਰਾ ਸੱਚ ਬੋਲਣ ਕਰਕੇ ਨਿਸ਼ਾਨਾ ਬਣ ਰਿਹਾ ਹੈ। ਸਵਾਲ ਇਹ ਨਹੀਂ ਕਿ ਕੌਣ ਸਹੀ ਹੈ, ਕੌਣ ਗਲਤ, ਸਵਾਲ ਇਹ ਹੈ ਕਿ ਸਿੱਖ ਆਵਾਜ਼ ਕਦੋਂ ਤੱਕ ਚੁੱਪ ਰਹੇਗੀ। ਸਮਾਂ ਬਦਲ ਗਿਆ ਹੈ, ਪਰ ਜ਼ਖਮ ਅਜੇ ਵੀ ਉਹੀ ਨੇ। ਤੁਸੀਂ ਦੱਸੋ ਕਮੈਂਟ ਵਿੱਚ ਆਪਣੀ ਰਾਏ ਤੇ ਜੇ ਵੀਡੀਓ ਚੰਗਾ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਧੰਨਵਾਦ।